दोहरा प्रश्न किया नंदलाल जी गुरु बताईए मोहे कौन कर्म इन जोग है कौन कर्म नहीं सोहे नंदलाल तुम वचन सुन सिख कर्म है एहो नाम दान इस स्नान बिन करहै ना अनसयोने हो चौपाई प्रातः काल सत्संग न जावहै ਤਨਖਾਹਦਾਰ ਵਹਿ ਵੱਡਾ ਕਹਾਵਹਿ ਸਤ ਸੰਗ ਜਾਇ ਕਰ ਚਿਤ ਢੁਲਾਵਹਿ ਈਹਾ ਊਹਾ ਠੌਰ ਨ ਪਾਵਹਿ ਹਰ ਜਸ ਸੁਨਤੇ ਬਾਤ ਚਲਾਵਹਿ ਕਹ ਗੋਬਿੰਦ ਸਿੰਘ ਜੰਮਪੁਰ ਜਾਵਹਿ ਨਿਰਧਨ ਦੇਖ ਨਾ ਪਾਸ ਬਹਾਵਹਿ ਸੋ ਤਨਖਾਹੀ ਮੂਲ ਕਹਾਵਹਿ ਸ਼ਬਦ ਗਿਆਨ ਬਿਨ ਕਰਹਿ ਜੋ ਬਾਤ ਤਾ ਕਹਿ ਕਛ ਨਾ ਵਹਿ ਹਾਥ ਸ਼ਬਦ ਭੋਗ ਨਾ ਨਿਵਾ ਵੈਸੀਸ ਤਾ ਕੋ ਮਿਲੇ ਨਾ ਪਰਮ ਜਗਦੀਸ਼ ਦੋਹਰਾ ਜੋ ਪ੍ਰਸ਼ਾਦ ਕੋ ਬਾੰਡ ਹੈ ਮਨ ਮਹਿ ਧਾ ਰਹ ਲੋਭ ਕਿਸੈ ਥੋੜਾ ਕਿਸੈ ਅਗਲਾ ਸਦਾ ਰਹੈ ਤਿਸ ਸੋਗ ਕੜਾਹ ਪ੍ਰਸ਼ਾਦ ਕੀ ਵਿਦ ਸੁਨ ਲੀਜੈ ਤੀਨ ਭਾਂਡ ਕੋ ਸੰਸਰ ਕੀਜੈ ਲੇਪਨ ਆਗੇ ਬਹੁ ਕਰ ਦੀਜੈ ਮਾਂਜਨ ਕਰ ਭਾਂਜਨ ਧੋ ਵੀਜੈ ਕਰ ਇਸ ਨਾਨ ਪਵਿੱਤਰ ਹੋਏ ਬਹਿ ਹੈ ਵਾਹਿਗੁਰੂ ਬਿਨ ਔਰ ਨਾ ਕਹ ਹੈ ਨਵ ਤਨ ਕੁੰਭ ਪੂਰ ਜਲ ਲੇ ਹੋ ਗੋਬਿੰਦ ਸਿੰਘ ਸਫਲ ਤਿਹ ਦੇਹ ਕਰ ਤਿਆਰ ਚੌਂਗੀ ਪਰ ਧਰੈ ਚਾਰ ਓਰ ਕੀਰਤਨ ਬਹਿ ਕਰੈ ਦੋਹਰਾ ਮੋਹਰ ਤੁਰਕ ਕੀ ਸਿਰ ਧਰੈ ਲੋਹ ਲਗਾਵੈ ਚਰਨ ਕਹ ਗੋਬਿੰਦ ਸਿੰਘ ਲਾਲ ਜੀ ਫਿਰ ਫਿਰ ਹੋਏ ਤਿਸ ਮਰਨ ਚਾਪੈ ਲਗੈ دیਵਾਨ ਮੂਲ ਨਹ ਜਾਵਹਿ ਰਹਿਤ ਬਿਨਾ ਪ੍ਰਸਾਦ ਵਰਤਾਵਹਿ ਸੂਹਾ ਪਹਿਨ ਲਏ ਨਸਵਾਰ ਗੋਬਿੰਦ ਸਿੰਘ ਜਮ ਕਰੈ ਖੁਆਰ ਮਾਏ ਭੈਣ ਜੋ ਆਵੈ ਸੰਗਤ ਦ੍ਰਿਸ਼ਟੀ ਬੁਰੀ ਦੇਖੈ ਇਸ ਪੰਗਤ ਸਿਖ ਹੋਏ ਜੋ ਕਰੈ ਕਰੋਧ ਕੰਨਿਆ ਮੂਲ ਨਾ ਦੇਵੈ ਸੋਧ ਧੀ ਭੈਣ ਕਾ ਪੈਸਾ ਖਾਏ ਗੋਬਿੰਦ ਸਿੰਘ ਤੱਕੇ ਜਮ ਲਾਏ ਸਿਖ ਹੋਏ ਬਿਨ ਲੋਹ ਜੋਸ਼ਿਰ ਹੈ ਆਵਦ ਜਾਵਦ ਜਨਮੈ ਮਰੈ ਮਾਲ ਅਤਿਤਕਾ ਬਲ ਕਰ ਛਲ ਹੈ ਜਾਪ ਤਪ ਤਾ ਕੋ ਸਭ ਨਹਿ ਫਲ ਹੈ ਸੂਰਠਾ ਕੰਘਾ ਦੋਨੋ ਵਕਤ ਕਰ ਪਾਗ ਚ ਨਹਿ ਕਰ ਬੰਧਈ ਦਤਨ ਨੀਤ ਕਰੇ ਨਾ ਦੁਖ ਪਾਵਹਿ ਲਾਲ ਜੀ ਦੋਹਰਾ ਦਸਵਾਂ ਨਗਰੋ ਨਹੀਂ ਦੇਵਹੀ ਝੂੜ ਬੋਲ ਜੋ ਖਾਏ ਕਹ ਗੋਬਿੰਦ ਸਿੰਘ ਲਾਲ ਜੀ ਜਿਸ ਕਾ ਕਛ ਨਾ ਵਿਸਾਹ ਚਾਉ ਪਈ ਠੰਡੇ ਪਾਣੀ ਜੋ ਨਹੀਂ ਨਾਵੇ ਬਿਨ ਜਬ ਪੜੇ ਪ੍ਰਸਾਦ ਜੋ ਖਾਵੇ ਬਿਨ ਰਹਿ ਰਾਸ ਸੰਧਿਆ ਜੋ ਖੋਵੇ ਹੈ ਕੀਰਤਨ ਪੜੇ ਬਿਨ ਰਹਿਣ ਜੋ ਸੋਵੇ ਹੈ ਚੁਗਲੀ ਕਰ ਜੋ ਕਾਜ ਵਿਗਾਰ ਹੈ ਤ੍ਰਿਗ ਤਿਸ ਜਨਮ ਸੋ ਧਰਮ ਵਿਸਾਰ ਹੈ ਕਰ ਬਚਨ ਜੋ ਪਾਲੈ ਨਾਹੀ ਗੋਬਿੰਦ ਸਿੰਘ ਤਿਤ ਠੌਰ ਕਤ ਨਾਹੀ ਲੈ ਤੁਰ ਕਨਤੇ ਮਾਥ ਜੋ ਖਾਵਹਿ ਬਿਨ ਗੁਰ ਸ਼ਬਦ ਬਚਨ ਜੋ ਗਾਵਹਿ ਤਿਆ ਰਾਗ ਸੁਨਹਿ ਚਿਤ ਲਾਏ ਸੁਨੋ ਲਾਲ ਸੋ ਜਮਪੁਰ ਜਾਏ ਅਰਦਾਸ ਬਿਨਾ ਜੋ ਕਾਜ ਸਿਧਾਵੈ ਭੇਟ ਕੀਏ ਬਿਨ ਕਛ ਮੁਖ ਪਾਵੈ त्याਗੀ ਵਸਤੂ ਗ੍ਰਹਿਣ ਜੋ ਕਰੈ ਬਿਨ ਤੇ ਆਪਨੀ ਸੇਜ ਜੋ ਧਰੈ ਅਤੇ ਅਥ ਦੇ ਕਹ ਨਹ ਦੇਵਹ ਦਾਨ ਸੋ ਨਹ ਪਾਵਹਿ ਦਰਗਹ ਮਾਨ ਕੀਰਤਨ ਕਥਾ ਸਿਉ ਮਨ ਨਹੀਂ ਲਾਵਹਿ ਸੰਤ ਸਿਖ ਕੋ ਬੁਰਾ ਅਲਾਵਹਿ ਨਿੰਦਾ ਜੁਵਾ ਹਿਰੈ ਜੋ ਮਾਲ ਮਹਾ ਦੁਖਾਵਹਿ ਤਿਸ ਕੋ ਕਾਲ ਗੁਰ ਕੀ ਨਿੰਦਾ ਸੁਨਹਿ ਨਾ ਕਾਨ ਭੇਟਨ ਕਰੈ ਸੰਗ ਕਿਰਪਾਨ दोहरा गोलहरा कह नाहे जो छलका कर है व्यापार कह गोविंद सिंह लाल जी भोग है नरक हजार वाहे गुरु बिन कह जो पावे है विश्व द्वारै सिख जो जावे है पर स्त्री से ओ नेह लगावे है गोविंद सिंह वो सिख ना पावे है गुरु तलपी कपटी है जोए ਵੱਡ ਤਨਖਾਈ ਜਨ ਹਸੋਏ ਗੁਰ ਕੋ ਛੋੜ ਅਵਰ ਸੋ ਮੰਗਹਿ ਰਾਤਰੀ ਸੋਏ ਤੇੜ ਹੋਏ ਨਾਗਹਿ ਦੋਹਰਾ ਨਗਨ ਹੋਏ ਬਾਹਰ ਫਿਰਹਿ ਨਗਨ ਸੀਸ ਜੋ ਖਾਏ ਨਗਨ ਪ੍ਰਸਾਦ ਜੋ ਵੰਟਈ ਤਨਖਾਹੀ ਵੱਡੋ ਕਹਾਏ ਸਵਈਆ ਜੋ ਗੁਰ ਵਕਨ ਕੋ ਤਜ ਕੈ ਪੁਨ ਔਰਨ ਵਾਕਰ ਦਾ ਜੋ ਲਿ ਆਵੈ ਲੋਕ ਪ੍ਰਲੋਕ ਮੈਂ ਠੌਰ ਨਹੀਂ ਤਿਨ ਸੋ ਨਰ ਕਾਂਤਰ ਵਿਚ ਪ੍ਰਮਅਵੈ ਤਨਰ ਸੋ ਯਮ ਤਾਮ ਪਰਉ ਦਿਨ ਰਾਤ ਹਮੇ ਸਹ ਸੋ ਦੁਖ ਪਾਵੈ ਆਵਨ ਜਾਵਨ ਵਿਚ ਫਿਰ ਹੈ ਯਮ ਕੀ ਸਦ ਹੀ ਪੁਨ ਝੋਟਨ ਖਾਵੈ ਦੋਹਰਾ ਖਲਕ ਖਲਕ ਕੀ ਜਾਣ ਕੈ ਖਲਕ ਦੁਖਾ ਵਹਿ ਨਾਹੀ ਖਲਕ ਦੁਖ ਹੈ ਅਨੰਦ ਲਾਲ ਜੀ ਖਾਲਕ ਕੋ ਪਹਿਤਾ ਹੈ ਚੌਪਈ ਖਾਲਸਾ ਸੋਏ ਜੋ ਨਿੰਦਾ त्यागੈ ਖਾਲਸਾ ਸੋਏ ਲੜਾ ਹੋਏ ਆਗੈ ਖਾਲਸਾ ਸੋਏ ਪੰਜ ਕਉ ਮਾਰੈ ਖਾਲਸਾ ਸੋਏ ਭਰਮ ਕਉ ਸਾੜੈ ਖਾਲਸਾ ਸੋਏ ਮਾਨ ਜੋ त्यागੈ ਖਾਲਸਾ ਜੋ ਪਰਤ੍ਰਿਅਤੇ ਭਾਗੈ ਖਾਲਸਾ ਸੋਏ ਪਰਦ੍ਰਿਸ਼ਟਿ ਆਗੈ ਖਾਲਸਾ ਸੋਏ ਨਾਮ ਰਤ ਲਾਗੈ ਖਾਲਸਾ ਸੋਏ ਬਾਣੀ ਹਿਤ ਲਾਏ ਖਾਲਸਾ ਸੋਏ ਸਾਰ ਮੋਹ ਖਾਹੇ ਖਾਲਸਾ ਸੋਏ ਨਿਰਧਨ ਕੋ ਪਾਲੈ ਖਾਲਸਾ ਸੋਏ ਦੁਸ਼ਟ ਕੋ ਗਾਲੈ ਖਾਲਸਾ ਸੋਏ ਨਾਮ ਜਪ ਕਰੈ ਖਾਲਸਾ ਸੋਏ ਮਲੇਸ਼ ਪਰ ਚੜੈ ਖਾਲਸਾ ਸੋਏ ਨਾਮ ਸਿਉ ਜੋੜ ਹੈ ਖਾਲਸਾ ਸੋਏ ਬੰਧਨ ਕੋ ਤੋੜ ਹੈ ਖਾਲਸਾ ਸੋਏ ਚੜੈ ਤੁਰੰਗ ਖਾਲਸਾ ਸੋ ਜੋ ਕਰੈ ਨਿਤ ਜੰਗ ਖਾਲਸਾ ਸੋ ਏ ਸ਼ਸਤਰ ਕਉ ਧਾਰੈ ਖਾਲਸਾ ਸੋਈ ਦੁਸ਼ਟ ਕਉ ਮਾਰੈ ਦੋਹ ਦੋਹੀ ਫਿਰੈ ਅਕਾਲ ਕੀ ਨਿੰਦਾ ਕਰੈ ਨ ਕੋਈ ਬਨ ਪਰਬਤ ਸਭ ਭਜਾਂਗੇ ਤ੍ਰਿਹੂ ਜਗਤ ਮੇ ਸੋਏ ਚੌਪਈ ਸੁਨੋ ਆਨੰਦ ਲਾਲ ਇਹ ਸਾਜ਼ ਪਰਗੜ ਕਰਾਉ ਆਪ ਨੋਰਾਜ ਚਾਰ ਵਰਨ ਇੱਕ ਵਰਨ ਕਰਾਉ ਵਾਹਿਗੁਰੂ ਕਾ ਜਾਪ ਜਪਾਉ ਚੜਹ ਤੁਰੰਗ ਉਡਾ ਵਹਿ ਬਾਜ ਤੁਰਗ ਦੇਖ ਕਰ ਜਾ ਵਹਿ ਬਾਜ ਸਵਾ ਲਾਖ ਸੇ ਏਕ ਲੜਾਉ ਚੜਾ ਸਿੰਘ ਤਿਸ ਮੁਕਤ ਕਰਾਉ ਝੂਲਨ ਨੇ ਜੇ ਹਸਤੀ ਸਾਜੇ ਦਵਾਰ ਦਵਾਰ ਪਰ ਨੌ ਬਦ ਬਾਜ ਸਵਾ ਲਾਖ ਜਬ ਤੁਖੇ ਪਲੀਤਾ ਤਬਾ ਖਾਲਸਾ ਉਹਦੇ ਅਸਲੋਂ ਜੀਤਾ ਦੋਹਰਾ ਰਾਜ ਕਰੇਗਾ ਖਾਲਸਾ ਆਖੀ ਰਹੇ ਨਾ ਕੋਏ ਖੁਆਰ ਹੋਏ ਸਭ ਮਿਲਾਂਗੇ ਬਚੈ ਸਰਨ ਜੋ ਹੋਏ ਰਾਜ ਕਰੇਗਾ ਖਾਲਸਾ ਆਖੀ ਰਹੇ ਨਾ ਕੋਏ ਖੁਆਰ ਹੋਏ ਸਭ ਮਿਲਾਂਗੇ ਬਚੈ ਸਰਨ ਜੋ ਹੋਏ ਬਚਨ ਹੈ ਸ੍ਰੀ ਗੁਰੂ ਜੀ ਦਾ ਕੇ ਜੇ ਕੋਈ ਸਿੱਖ ਦਾ ਬੇਟਾ ਹੋਏ ਔਰ ਮੋਨਾ ਹੋਏ ਜਾਵੇ ਤਿਸ ਕੀ ਜੜ ਸੁੱਕੀ ਔਰ ਜੋ ਮੋਨਾ ਸਿੱਖ ਹੋ ਜਾਵੇ ਤਿਸ ਕੀ ਜੜ ਹਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ